ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਪਿੰਡ ਘੋਨੇਵਾਲ ਵਿਖੇ ਕਿਸਾਨਾਂ ਵੱਲੋਂ ਇੱਕ ਮਾਰਚ ਕੀਤਾ ਗਿਆ। ਇਸ ਮਾਰਚ ਦੀ ਮੁੱਖ ਮੰਗ ਕਿ ਬਾੜਾਂ ਕਾਰਨ ਸੌ ਪਰਸੈਂਟ ਫਸਲੀ ਨੁਕਸਾਨ ਹੋਇਆ, ਪਰ ਸਰਕਾਰ ਨੇ ਅਜੇ ਤੱਕ ਕੋਈ ਮੁਆਵਜ਼ਾ ਨਹੀਂ ਦਿੱਤਾ। ਖੇਤਾਂ ਵਿੱਚ ਹੋਏ ਨੁਕਸਾਨ, ਘਰਾਂ ਦੇ ਵੱਡੇ ਪੱਧਰ ‘ਤੇ ਹੋਏ ਨੁਕਸਾਨ, ਪਸ਼ੂਆਂ ਦੇ ਹੋਏ ਨੁਕਸਾਨ ਸਰਕਾਰ ਵੱਲੋਂ ਨਾ ਦਿੱਤੇ ਜਾਣ ‘ਤੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਪ੍ਰਸ਼ਾਸਨ ਖਿਲਾਫ ਕੜਕਦੀ ਠੰਡ ਵਿੱਚ ਕੱਪੜੇ ਲਾਹ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਆਪਣਾ ਗੁੱਸਾ ਵਿਖਾਇਆ। AV Punjab News ਦੀ ਖਾਸ ਰਿਪੋਰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਬਲਾਕ ਅਜਨਾਲਾ ਤੇ ਬਲਾਕ ਰਮਦਾਸ ਦੇ ਵਿੱਚ ਅੱਜ ਜਿਹੜਾ ਗਰਦੌਰੀਆਂ ਵਾਲੀਆਂ, ਫੌਜੀ ਅਲਾਟਮੈਂਟ, ਹੋਰ ਜਿਹੜੀਆਂ ਕਿਸਮਾਂ ਦੇ ਪੈਸੇ ਸਰਕਾਰ ਵੱਲੋਂ ਨਹੀਂ ਪਾਏ ਜਾ ਰਹੇ। ਇੱਕ ਜਿਹੜੇ ਮਕਾਨਾਂ ਬੜੇ ਡੈਮੇਜ ਹੋ ਗਏ, ਮਕਾਨਾਂ ਦੇ ਪੈਸੇ ਵੀ ਨਹੀਂ ਪਾਏ ਜਾ ਰਹੇ। ਇੱਕ ਕਹਿ ਰਹੇ ਆ ਵੀ ਜਿਹੜਾ ਜਥੇਬੰਦੀ 'ਚ ਨਾ ਆ, ਸਿਰਫ ਪਰਿਵਾਰ ਦੇ ਵੱਡੇ ਜੀ ਨੂੰ ਇੱਕ ਨੂੰ ਕੰਪਨਸੇਸ਼ਨ ਦੇਣੀ, ਇੱਕ ਨੂੰ ਖਰਾਬਾ ਦੇਣਾ, ਦੂਜਿਆਂ ਨੂੰ ਨਹੀਂ ਦੇਣਾ। ਭਰਾਵੋ, ਅੱਗੇ ਉਹਨੇ ਆਪਦੇ ਪੋਤੇ ਆ, ਉਹ ਵੱਖੋ ਵੱਖ ਆ, ਵੱਖ ਵੱਖ ਉਹਨਾਂ ਦੇ ਘਰ ਆ। ਪੰਜ ਏਕੜ ਤੱਕ ਸਰਕਾਰ ਨੇ ਆਖਿਆ ਇਹ ਤੇ ਉਹ ਸੌ ਕਿੱਲੇ ਤੋਂ ਚੁੱਕ ਕੇ ਤੇ ਪੰਜ ਏਕੜ ਦੇ ਰਹੇ ਆ। ਦੂਜਾ ਜਿਹੜਾ ਪਰਿਵਾਰ ਆ, ਉਹ ਵੇਖ ਰਿਹਾ ਵੀ ਆਪਾਂ ਕਿੱਥੋਂ ਲੈਣਾ ਮੁਆਵਜ਼ਾ। ਤੇ ਚੌਥੇ ਨੰਬਰ ਤੇ ਹਜੇ ਤੱਕ ਜਿਹੜੇ ਪੱਕੀਆਂ ਪੈਲੀਆਂ ਦੇ ਆਹ ਪ੍ਰਧਾਨ ਜੀ ਘੋਨੇਵਾਲ ਖੜੇ ਨੇ, ਜਿੱਥੇ ਸਭ ਤੋਂ ਵੱਧ ਡੈਮੇਜ ਹੋਇਆ ਘੋਨੇਵਾਲ। ਭਰਾਵੋ, ਘੋਨੇਵਾਲ ਵੀ ਹਜੇ ਪੱਕੀਆਂ ਪੱਕੀਆਂ ਜ਼ਮੀਨਾਂ ਦੇ ਵੀ ਨਹੀਂ ਪੈਸੇ ਪਾਏ ਜਾ ਰਹੇ। ਤੇ ਇਸ ਕਰਕੇ ਕੱਪੜੇ ਲਾਹ ਕੇ ਆ ਬਜ਼ੁਰਗ ਸਰੀਰ, ਨੌਜਵਾਨ ਆਗੂ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੇ ਲਗਾਤਾਰ ਜਿਹੜੇ ਨੇ ਭਰਾਵੋ ਮਾਰਚ ਕਰ ਰਹੇ ਨੇ। ਠੰਡ ਵੇਖੋ, ਅੱਜ ਇਕੱਤੀ ਤਰੀਕ ਆ ਤੇ ਅੱਜ ਠੰਡ ਵੇਖੋ, ਲਗਾਤਾਰ ਮੋਟਰਸਾਈਕਲ ਮਾਰਚ ਕਰ ਰਹੇ ਨੇ। ਤੇ ਇਸ ਕਰਕੇ ਵੀ ਲੋਕਾਂ ਨੂੰ, ਲੋਕਾਂ ਤੱਕ ਗੱਲ ਜਾਵੇ, ਜਿਹੜਾ ਭਗਵੰਤ ਮਾਨ ਜੀ ਕੱਲ ਪਾਰਲੀਮੈਂਟ ਦੇ ਵਿੱਚ ਬੜਾ ਰੌਲਾ ਪਾਉਂਦੇ ਸੀ, ਇਹਨਾਂ ਲੋਕਾਂ ਵੱਲ ਵੇਖੋ। ਅੰਮ੍ਰਿਤਸਰ ਵਾਲੇ ਡੀਸੀ ਨੂੰ ਪੁੱਛੋ, ਐਸਡੀਐਮ ਨੂੰ ਪੁੱਛੋ ਵੀ ਕਿੰਨੇ ਕਿੰਨੇ ਕੰਪਨਸੇਸ਼ਨ ਇਹਨੇ ਖਰਾਬਾ ਇਹਨੇ ਵੰਡਤਾ ਵਾ। ਇਸ ਕਰਕੇ ਇਹਨਾਂ ਨਾਲ ਗੱਲ ਵੀ ਕਰਾਉਂਦੇ ਆ।
ਇੱਥੋਂ ਦੇ ਘੋਨੇਵਾਲ ਜਿਹੜਾ ਸਭ ਤੋਂ ਵੱਧ ਅਫੈਕਟਡ ਹੋਇਆ ਹੜ੍ਹਾਂ ਦੇ ਵਿੱਚ, ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਆ। ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਜ਼ਿਲ੍ਹਾ ਆਗੂ। ਵੇਖੋ ਪ੍ਰਧਾਨ ਜੀ, ਸਾਡੇ ਸਾਰੇ ਇਫੈਕਟ ਹੋਏ ਆ, ਜਿੰਨੀ ਇਹ ਸਾਰੀ ਬਾਰਡਰ ਬੈਲਟ ਆ, ਜਿੰਨਾ ਜਿੰਨਾ ਥਾਵਾਂ ਦੇ ਉੱਤੋਂ ਧੂਸੀ ਬੰਨ ਟੁੱਟਿਆ ਸੀ, ਅਜੇ ਤੱਕ ਕਿਸੇ ਨੂੰ ਕੋਈ ਖਰਾਬਾ ਨਹੀਂਗਾ ਪਿਆ। ਉੱਥੇ ਸਰਕਾਰਾਂ ਲਾ ਲਾ ਕਰਨ ਡੀਆਂ ਵੀ ਅਸੀਂ ਖਰਾਬੇ ਪਾਤੇ ਆ, ਪਰ ਅਜੇ ਤੱਕ ਨਾ ਕੋਠਿਆਂ ਦਾ, ਨਾ ਇਹਨਾਂ ਨੇ ਅਜੇ ਤੱਕ ਜ਼ਮੀਨਾਂ ਦਾ। ਜਿਹੜੇ ਇਹਨਾਂ ਦੇ ਚਹੇਤੇ ਹਨ, ਉਹਨਾਂ ਨੂੰ ਸਿਰਫ ਇਹਨਾਂ ਨੇ ਖਰਾਬੇ ਪਾਏ ਆ, ਬਾਕੀ ਕਿਸੇ ਨੂੰ ਕੋਈ ਖਰਾਬਾ ਨਹੀਂ ਪ੍ਰਧਾਨ ਜੀ ਪਾਇਆ।
ਆ ਵੇਖੋ ਜੀ, ਹੋਰ ਆਗੂ ਨਾਲ ਗੱਲ ਕਰਾਉਂਦੇ। ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼, ਮੈਂ ਗੁਰਜੰਟ ਸਿੰਘ, ਬਲਾਕ ਪ੍ਰਧਾਨ ਅਜਨਾਲਾ। ਭਰਾਵੋ, ਜਿਹੜਾ ਆਪਾਂ ਰੋਡ ਮਾਰਚ ਅੱਜ ਰੈਲੀ ਕੱਢਣ ਲੱਗੇ ਆ ਪਿੰਡਾਂ ਦੇ ਵਿੱਚੋਂ ਦੀ, ਜਿਹੜੇ ਸਰਕਾਰਾਂ ਦੇ ਨੀਤੀਆਂ ਕਰਕੇ ਕੱਢਣ ਲੱਗੇ ਆ, ਜਿਹੜੇ ਇਹਨਾਂ ਨੇ ਪ- ਪੈਲੀਆਂ ਦੇ ਖਰਾਬੇ ਆ ਸਾਡੇ ਉਹ ਨਹੀਂ ਪਾਏ, ਕੋਠਿਆਂ ਦੀਆਂ ਫਾਈਲਾਂ ਇਹਨਾਂ ਦੇ ਦਫ਼ਤਰ ਜਮ੍ਹਾਂ ਪਈਆਂ, ਉਹ ਨਹੀਂ ਪੈਸੇ ਪਾਏ, ਜਿਹੜੇ ਇਹਨਾਂ ਦੇ ਬਹੁਤੇ ਹਿਜੜੇ ਲਾਗੇ ਸੀ ਉਹਨਾਂ ਦੇ ਇਹਨਾਂ ਨੇ ਟਾਵੇਂ ਟਾਵੇਂ ਪੈਸੇ ਪਾਏ ਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਵੇਖੋ ਜੀ, ਬਜ਼ੁਰਗ ਸਰੀਰ ਨਾਲ ਗੱਲਬਾਤ ਕਰਾਉਣਾ ਵਾ। ਬਜ਼ੁਰਗ ਸਰੀਰ ਆ, ਫੇਰ ਵੀ ਕੱਪੜੇ ਲਾਹੁਣ ਨੂੰ ਮਜਬੂਰ ਹੋਇਆ। ਕਿੰਨਾ ਕਰਕੇ? ਨਾ ਲੋਕਾਂ ਕਰਕੇ ਜਿਨ੍ਹਾਂ ਨੂੰ ਹਜੇ ਤੱਕ ਪੈਲੀਆਂ ਦੇ ਖਰਾਬੇ ਨਹੀਂ ਮਿਲੇ। ਇਹਨਾਂ ਨੇ ਆਪ ਹੀ ਜਦੋਂ ਡੈਮਾਂ 'ਚ ਪਾਣੀ ਵੱਧ ਕਰ ਸਕਿਆ, ਮੁੜ ਕੇ ਵੱਧ ਪਾਣੀ ਦਰਿਆ ਛੱਡਿਆ ਤੇ ਦਰਿਆ ਨੇ ਇੱਥੋਂ ਹੀ ਘੋਨੇਵਾਲ ਤੋਂ ਸੱਤ ਜਗ੍ਹਾ ਜਿਹੜਾ ਬੰਨ ਤੋੜਿਆ। ਉਦੋਂ ਜਦੋਂ ਵੱਡਾ ਡੈਮੇਜ ਹੋਇਆ ਅਜਨਾਲੇ ਨੂੰ ਤੇ ਰਮਦਾਸ ਨੂੰ, ਸਾਰੇ ਲੋਕਾਂ ਨੇ ਲੋਕਾਂ ਦੀ ਬਾਂਹ ਫੜੀ, ਆਪਣਿਆਂ ਨੇ ਆਪਣਿਆਂ ਦੀ ਬਾਂਹ ਫੜੀ, ਪਰ ਸਰਕਾਰ ਵੱਲੋਂ ਇਸ਼ਤਿਹਾਰਾਂ 'ਚ ਲਾਇਆ ਗਿਆ ਵੀ ਅਸੀਂ ਕੰਪਨਸੇਸ਼ਨ ਵੰਡਤੀ, ਖਰਾਬੇ ਵੰਡਤੇ ਆ। ਆਹ ਲੋਕਾਂ ਨੂੰ ਹਜੇ ਤੱਕ ਨਹੀਂ ਖਰਾਬੇ ਮਿਲੇ। ਇੰਨੀ ਠੰਡ ਦੇ ਵਿੱਚ ਭਰਾਓ ਮੋਟਰਸਾਈਕਲ ਚਲਾਉਣਾ ਹੀ ਮੈਂ ਤੇ ਕੱਪੜੇ ਲਾਹ ਕੇ ਮੋਟਰਸਾਈਕਲ ਚਲਾ ਰਹੇ ਨੇ, ਕਿੱਡੀ ਵੱਡੀ ਗੱਲ ਹੈ। ਗੱਲ ਕਰਾਉਂਦੇ। ਹਾਂਜੀ, ਕੀ ਨਾਂ ਜੀ?
ਹੀਰਾ ਸਿੰਘ ਜੀ, ਪ੍ਰਧਾਨ ਬਲਾਕ।
ਹਾਂਜੀ,
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਆ ਬਜ਼ੁਰਗ ਨਾਲ ਹੋਰ ਕੀ ਨਾਂ ਜੀ ਆਪਣਾ?
ਜਸਵੀਰ ਸਿੰਘ ਜੀ।
ਜਸਵੀਰ ਸਿੰਘ। ਆ ਮੈਂ ਤਾਂ ਨਾ ਹੋਰ ਨਾਲ ਵੀ ਗੱਲ ਕਰਾਉਣਾ ਆਗੂ ਨਾ। ਆ ਕੋਨੇ ਪਿੰਡ ਕਿਹੜਾ ਜੀ ਆਪਣਾ? ਪਤਾ ਨਹੀਂ। ਇੱਥੇ ਆ ਜਾਓ, ਇੱਥੇ ਆ ਜਾਓ, ਇੱਧਰ ਆ ਕੋਨੇਵਾਲ ਜੀ।
ਘੋਨੇ ਵਾਲਾ,
ਹਜੇ ਤੱਕ ਕੰਮ ਕੀ ਨਾਂ ਜੀ?
ਪਿੰਡ ਘੋਨੇ ਵਾਲਾ, ਅਵਤਾਰ ਸਿੰਘ। ਅਵਤਾਰ ਸਿੰਘ, ਪਿੰਡ ਘੋਨੇਵਾਲਾ।
ਅਵਤਾਰ ਸਿੰਘ। ਤੇ ਜਿਹੜੇ ਖਰਾਬੇ ਮਿਲ ਗਏ ਆਪਾਂ ਨੂੰ ਜੀ?
ਨਹੀਂ, ਇਹ ਸੌ ਪਰਸੈਂਟ ਰਹਿੰਦੇ ਆ ਜੀ।
ਸੌ ਪਰਸੈਂਟ ਹੀ ਜਿਹੜਾ ਖਰਾਬਾ ਹੋ ਰਹਿੰਦਾ। ਵੇਖੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੋ ਇਹਨਾਂ ਲੋਕਾਂ ਦੀ ਆਵਾਜ਼ ਬਣਿਓ ਬਾਰਡਰ ਬੈਲਟਾਂ ਦੀ। ਤੁਸੀਂ ਬਹੁਤ ਸੇਵਾ ਕੀਤੀ, ਬਹੁਤ ਰਾਸ਼ਨ ਵੰਡੇ, ਬੀ ਵੰਡੀਆਂ, ਖਾਦ, ਡੀਜ਼ਲ ਇਹਨਾਂ ਲੋਕਾਂ ਕਰਕੇ, ਪਰ ਆਹ ਜਿਹੜੀ ਸਰਕਾਰ ਆ ਇਸ਼ਤਿਹਾਰ ਇਹਨਾਂ ਨੇ ਕਰੋੜਾਂ ਰੁਪਏ ਖਰਚਦੇ, ਪਰ ਖਰਾਬਾ ਹਜੇ ਤੱਕ ਨਹੀਂ ਵੰਡਿਆ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਿੱਟਾ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਜ਼ਿਲ੍ਹਾ ਆਗੂ। ਮੇਰੇ ਭਰਾਓ, ਅਜੇ ਤੱਕ ਇਹਨਾਂ ਸਰਕਾਰਾਂ ਨੇ ਜਿਹੜਾ ਆ ਕੁਝ ਨਹੀਂ ਕਿਸੇ ਨੂੰ ਪਾਇਆ, ਕਿਉਂਕਿ ਹਰ ਪਿੰਡ ਦੇ ਵਿੱਚ ਕੋਈ ਦੋ ਦੋ ਚਵਾਂ ਚਵਾਂ ਨੂੰ ਇਹਨਾਂ ਪੈਸੇ ਪਾਤੇ ਨੇ ਝੋਨੇ ਦੇ ਖਰਾਬੇ ਦੇ, ਮਕਾਨ ਖਰਾਬੇ ਦਾ ਤਾਂ ਦਿੱਤਾ ਹੀ ਕੱਖ ਨਹੀਂਗਾ, ਕਿਉਂਕਿ ਇਹ ਸਰਕਾਰਾਂ ਜਿਹੜੀਆਂ ਨੇ ਕਰਦੀਆਂ ਹੀ ਕੱਖ ਨਹੀਂ, ਸਿਰਫ ਫੋਟੋਆਂ ਖਿਚਾਉਣ ਤੱਕ ਹੀ ਹੈਗੀਆਂ ਨੇ ਤੇ ਜਾਂ ਭੰਡਬਾਜ਼ੀ ਕਰਦੀਆਂ ਨੇ। ਕਿਉਂਕਿ ਜੇ ਸਰਕਾਰਾਂ ਨੇ ਇਹਨਾਂ ਚੀਜ਼ਾਂ ਵੱਲ ਖਿਆਲ ਨਾ ਕੀਤਾ, ਨਾ ਸਾਡੇ ਪੈਲੀ ਖਰਾਬੇ ਦੇ ਪੈਸੇ ਪਾਏ, ਨਾ ਸਾਡੇ ਮਕਾਨਾਂ ਦੇ ਪਾਏ, ਜਾਂ ਜਿਹੜੀਆਂ ਸਾਡੀਆਂ ਕੁਝ ਕੱਚੀਆਂ ਪੈਲੀਆਂ ਨੇ, ਬਾਕੀ ਜਿਹੜੇ ਠੇਕੇ ਦੇ ਲਈਆਂ ਪੈਲੀਆਂ ਨੇ ਉਹਨਾਂ ਦੇ ਪੈਸੇ ਨਾ ਪਾਏ, ਤਾਂ ਅਸੀਂ ਸੰਘਰਸ਼ ਜਿਹੜਾ ਆ ਤਗੜਾ ਵਿੱਢਾਂਗੇ। ਕਿਉਂਕਿ ਜੇ ਹੋ ਸਕਿਆ ਤਾਂ ਅਸੀਂ ਰੇਲਾਂ ਦੀ ਕਾਲ ਵੀ ਦਾਂਗੇ, ਕਿਉਂਕਿ ਰੇਲਾਂ ਦੀ ਕਾਲ ਵੀ ਅਸੀਂ ਤਗੜੇ ਹੋ ਕੇ ਦਾਂਗੇ। ਇਹ ਨਹੀਂਗਾ ਵੀ ਅਸੀਂ ਜੇ ਠੰਡ ਦੇ ਵਿੱਚ ਕੱਪੜੇ ਲਾਹ ਕੇ ਜਾ ਸਕਦੇ ਹਾਂ ਤੇ ਰੇਲਾਂ ਦੇ ਉੱਤੇ ਵੀ ਬਹਿ ਜਾ ਕੇ ਜਾ ਕੇ। ਇਸ ਕਰਕੇ ਅਸੀਂ ਇਹੋ ਬੇਨਤੀ ਕਰਦੇ ਹਾਂ, ਤਗੜੇ ਹੋਏ ਘਰਾਂ ਦੇ ਵਿੱਚੋਂ ਨਿਕਲੋ ਤੇ ਆਪਣੇ ਖਰਾਬੇ ਲੈਣ ਦੀ ਆ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ। ਹੋਰ ਵੀ ਆ ਨੌਜਵਾਨ ਅੱਜ, ਹਾਂਜੀ, ਕੀ ਕਹਿਣਾ ਚਾਹੁੰਦੇ ਜੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਿਲਬਾਗ ਸਿੰਘ, ਭਾਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਆਗੂ। ਵਾਹਿਗੁਰੂ ਜੀ ਕਾ, ਸਰਕਾਰ ਨੇ ਕੋਈ ਖਰਾਬਾ ਨਹੀਂ ਦਿੱਤਾ ਕੋਈ, ਇਹਨਾਂ ਨੇ ਸਿਰਫ ਆਪਣੇ ਬੰਦੇ ਜਿਹੜੇ ਕੋਈ ਨੁਮਾਇੰਦੇ ਉਹਨਾਂ ਨੂੰ ਕੋਈ ਦਿੱਤਾ ਵਾ, ਬਾਕੀ ਹੋਰ ਕਿਸੇ ਨੂੰ ਕੁਛ ਨਹੀਂ ਜੇ ਦਿੱਤਾ। ਇਹ ਸਾਰੇ ਅੱਗੇ ਅਪੀਲ ਆ ਵੀ ਇਕੱਠੇ ਹੋ ਕੇ ਸਾਰੇ ਸੰਘਰਸ਼ ਲੜੀਏ। ਵਾਹਿਗੁਰੂ।
ਆ ਆ ਜੀ ਵੇਖੋ, ਹੁਣ ਹੌਲੀ ਹੌਲੀ ਮੋਟਰਸਾਈਕਲ ਸਾਰਿਆਂ ਨੇ ਤੋਰਨੇ ਆ, ਸਾਰਿਆਂ ਨੇ ਮੋਟਰਸਾਈਕਲ ਤੋਰਨੇ। ਫੜ ਕੇ ਛੋੜ ਦੇ ਨਾ ਆਪਣਾ ਵਾਲਾ ਫੋਨ ਫੜ ਕੇ ਛੋੜ ਦੇ, ਹੌਲੀ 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 ਤੁਰਦੇ ਆਉਣਾ, ਛੋੜ ਦੇ ਛੋੜ ਦੇ, ਮੁੜ ਕੇ ਮੈਨੂੰ ਦੇਈ ਟੇਢੇ ਰੋ ਫੋਨ ਕਰਕੇ ਸਾਰਾ ਸਾਰਾ ਝੂਮ ਕਰਕੇ, ਜਦੋਂ ਮੈਂ ਚਲਾਉਂਦੇ ਆ ਝੂਮ ਕਰਕੇ। ਕਿਉਂ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਪਿੱਛੇ ਪਿੱਛੇ ਰਹੇ ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਏਕਤਾ ਸੰਘਰਸ਼ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਘੋਲ ਨਹੀਂ ਥੰਮਣਗੇ, ਘਰ ਘਰ ਯੋਧੇ ਜੰਮਣਗੇ, ਇਹ ਘੋਲ ਨਹੀਂ ਥੰਮਣਗੇ, ਘਰ ਘਰ ਯੋਧੇ ਜੰਮਣਗੇ। ਕੀਤੇ ਤੁਹਾਡੀ ਸਾਈ ਤੇ ਕਰਾ ਦਿਆਂਗੇ ਠੋਕ। ਇਹ ਖਰਾਬੇ ਲੋਕਾਂ ਨੂੰ ਲਾ ਕੇ ਦੇਵਾਂਗੇ, ਲਾ ਕੇ ਦੇਵਾਂਗੇ, ਲਾ ਕੇ ਦੇਵਾਂਗੇ। ਮਕਾਨਾਂ ਦੇ ਖਰਾਬੇ ਲਾ ਕੇ ਦੇਵਾਂਗੇ, ਲਾ ਕੇ ਦੇਵਾਂਗੇ, ਲਾ ਕੇ ਦੇਵਾਂਗੇ। ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ।
ਕਿਸਾਨਾਂ ਨੂੰ ਠੰਡ ਜਮਾ ਦਵਾਈ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੰਡਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੰਡਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਪਿੱਛੋਂ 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 ਲੈ ਲੈ, ਪਿੱਛੋਂ ਮੜ ਜਾ, ਪਿੱਛੋਂ ਪਿੱਛੋਂ ਲੈ ਪਿੱਛੋਂ।
ਪੰਜਾਬ
ਪੈਸੇ ਨਹੀਂ ਪਏ ਆ। ਮੈਂ ਪ੍ਰਧਾਨ ਨਾਲ ਗੱਲ ਕਰਾਉਣਾ ਵਾ। ਹਾਂਜੀ ਪ੍ਰਧਾਨ ਜੀ, ਕੀ ਨਾਮ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ
ਜ਼ਿਲ੍ਹਾ ਆਗੂ। ਮੇਰੇ ਕਿਸਾਨ ਭਰਾਓ, ਇਹਨਾਂ ਸਰਕਾਰਾਂ ਨੇ ਇੰਨਾ ਧੱਕਾ ਕੀਤਾ ਆ ਕਿ ਅਜੇ ਤੱਕ ਜਿਹੜੇ ਪੈਲੀਆਂ ਦੇ ਖਰਾਬੇ ਹੋਏ ਨੇ, ਮਕਾਨਾਂ ਦੇ ਜਿਹੜੇ ਖਰਾਬੇ ਹੋਏ ਨੇ, ਇਹਨਾਂ ਨੇ ਇੱਕ ਰੁਪਈਆ ਨਹੀਂ ਦਿੱਤਾ। ਸਰਕਾਰ ਨੇ ਸਿਰਫ ਆਪਣੇ ਚਹੇਤਿਆਂ ਨੂੰ ਜਿਹੜਾ ਆ ਉਹ ਪੈਸੇ ਦੇ ਕੇ ਤੇ ਲੋਕਾਂ ਨੂੰ ਗਲੋਂ ਲਾਹੁਣ ਦੀ ਕੋਸ਼ਿਸ਼ ਕੀਤੀ ਆ। ਇਦਾਂ ਅਸੀਂ ਗਲੋਂ ਨਹੀਂ ਲੱਥਣ ਦਾਂਗੇ, ਕਿਉਂਕਿ ਆਪਾਂ ਜਿਹੜੇ ਆ ਆਪਣੇ ਪੈਲੀਆਂ ਦੇ ਖਰਾਬੇ ਜਿਹੜੇ ਰਹਿੰਦੇ ਨੇ ਉਹ ਵੀ ਲਾਹਾਂਗੇ, ਜਿਹੜੇ ਮਕਾਨ ਖਰਾਬ ਹੋਏ ਨੇ ਉਹਨਾਂ ਦੇ ਪੈਸੇ ਵੀ ਲਾਹਾਂਗੇ, ਕਿਉਂਕਿ ਆਪਾਂ ਸਰਕਾਰ ਨੂੰ ਇਦਾਂ ਨਹੀਂ ਛੱਡਦੇ, ਕਿਉਂਕਿ ਜੇ ਸਰਕਾਰ ਨੇ।